ਸਵਾਗਤ ਹੈ ਕਿਸਾਨ ਵੀਰੋ ਤੁਹਾਡਾ JeetaFarmTV Barnala ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਬੱਸੀਆਂ ਹੀ ਹੁੰਦੀਆਂ ਬਾਈ ਕੋਲ, 14 ਨਗ ਬੱਸੀਆਂ ਦੇ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਲਓ ਜੀ, ਇਧਰਲਾ ਮੂੰਹ ਸਾਈਡ, ਠੀਕ ਹੈ ਜੀ, ਪੈਰ ਪੂਰੇ ਪਏ, 14 ਨਗ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
62802 ਜੀ 18644।
ਹਾਂਜੀ ਬਾਈ, ਪਹਿਲੇ ਨਗ ਤੋਂ ਦੱਸੋ ਜੀ ਜਾਣਕਾਰੀ ਇਹਦੀ।
ਆਪਣੇ ਕੋਲੇ ਬਾਈ 14 ਨਗ ਹੈਗੇ।
ਹਾਂਜੀ।
ਤੇ ਇੱਕ ਦੋ ਵੱਛੀਆਂ ਦੇ ਵਿੱਚੋਂ ਟੀਕੇ ਭਰੇ ਹੋਏ ਹੈਗੇ।
ਹਾਂਜੀ।
ਤੇ ਬਾਕੀਆਂ ਦੇ ਟੀਕੇ ਮੰਨ ਕੇ ਚਲੋ ਆਹ ਜਨਵਰੀ ਚ ਆਈ ਹੋ ਜੂਗੀ।
ਠੀਕ ਹੈ ਜੀ, ਆ ਪਹਿਲੀ ਵੱਛੀ ਦੀ ਦੱਸ ਦਿਓ ਕਿੰਨੀ ਕੁ ਇਹ ਉਮਰ ਆ?
ਇਹਦੀ ਉਮਰ ਤਕਰੀਬਨ 12 ਕੁ ਮੰਥ ਆ ਜੀ।
ਠੀਕ ਹੈ ਜੀ, ਦੂਜੀ ਦੀ?
ਤੇ ਬਸ ਐ ਮੰਨ ਕੇ ਚਲੋ ਵੀ ਅਗਲੀ ਹੈ ਜਿਹੜੀ, ਮੰਨ ਕੇ ਚਲੋ ਵੀ ਇਹ 11 ਕੁ ਮੰਥ ਦੀ ਹੋਊਗੀ। ਤੇ ਜਿਹੜੀਆਂ ਇਹਨਾਂ ਦੀ ਕੁਆਲਿਟੀ ਹੈ ਬਾਈ, ABS, ਡੈਨਮਾਰਕ ਤੇ ਵਰਲਡ ਵਾਈਡ ਦੇ ਸੀਮਨ ਦੀਆਂ ਨੇਗੇ।
ਹਾਂਜੀ,
ਜਿੰਨੀ ਇਹਨਾਂ ਦੀ ਡਿਟੇਲ ਆ ਗਈ ਆਪਣਾ ਅਲੱਗ-ਅਲੱਗ, ਜਿਹੜਾ ਕੋਈ ਬੰਦਾ ਆਪਣੇ ਨਾਲ ਸੌਦਾ ਕਰੂਗਾ ਹਨਾ, ਆਪਾਂ ਕੱਲੀ ਕੱਲੀ ਡਿਟੇਲ ਜ਼ਰੂਰ ਦੇਵਾਂਗੇ ਜੀ।
ਹਾਂਜੀ, ਹਾਂਜੀ, ਤੇ ਰੇਟ ਭਰਾ ਇਹਨਾਂ ਦਾ?
ਰੇਟ ਭਾਈ ਜੇ ਕੋਈ ਲੋਟ ਦੇ ਹਿਸਾਬ ਨਾਲ ਖਰੀਦੂਗਾ ਜੀ, 14 ਵੱਛੀਆਂ ਦਾ ਰੇਟ ਆ ਜਿਹੜਾ 3,20,000 ਰੁਪਿਆ ਜੀ, ਪਹੁੰਚ ਰੇਟ ਆ, ਚਾਹੇ 500 ਕਿਲੋਮੀਟਰ ਤੱਕ ਦੀ ਆਪਣੀ ਪਹੁੰਚ ਫ੍ਰੀ ਹੈ ਜੀ।
ਹਾਂਜੀ, ਜੇ ਕਿਸੇ ਨੇ ਕੱਲੀ ਲੈਣੀ ਹੈ ਜੀ?
ਜੇ ਕੋਈ ਕੱਲੀ ਲੈਣੀ ਹੈਗੀ, ਉਹਦਾ ਰੇਟ ਬਾਈ 30,000 ਰੁਪਿਆ ਪਰ ਪੀਸ ਆ।
ਹਾਂਜੀ,
ਜਿਵੇਂ ਕੋਈ ਵੱਧ ਚੰਗੀਆਂ ਨੇਗੀਆਂ ਵਿੱਚ, ਉਹਨਾਂ ਦਾ ਅਲੱਗ ਵੱਧ ਵੀ ਰੇਟ ਆ, ਚੰਗਾ ਵੱਧ ਹੈਗਾ।
ਹਾਂਜੀ,
ਜਿਵੇਂ ਕੋਈ ਜ਼ਿਆਦਾ ਚੰਗੀਆਂ ਵੱਛੀਆਂ ਨੇਗੀਆਂ।
ਠੀਕ ਹੈ ਜੀ। ਤੇ ਜਿਹੜੀ ਗੱਭਣ ਆ ਵੀਰੇ ਉਹ?
ਉਹਨਾਂ ਦੇ ਟੀਕੇ ਪਾ, ਜਿਵੇਂ ਉਹ ਲਾਸਟ ਵਾਲੀ ਹੈ ਬਾਈ, ਇੱਕ ਇਹਦੇ ਟੀਕਾ ਭਰਿਆ ਹੋਇਆ ਜੀ।
ਹਾਂਜੀ, ਇਹਦੇ ਟੀਕਾ ਭਰਿਆ ਬਾਈ। ਕਿੰਨਾ ਕੁ ਟਾਈਮ ਹੋ ਗਿਆ ਜੀ ਉਹਨੂੰ?
ਹਾਂਜੀ, ਇਹਦੇ ਅੱਜ ਵੀਰੇ 28 ਦਿਨ ਹੋ ਗਏ।
ਠੀਕ ਹੈ ਜੀ।
ਤੇ ਬਾਕੀ ਥਣਾਂ ਥੁਣਾ ਦੀ ਬਾਈ ਆਪਣੀ ਫੁੱਲ ਗਾਰੰਟੀ, ਉਹ ਥਣਾਂ ਦੀ, ਤੋਰੇ ਦੀ, ਥਣ ਚਾਰ ਹੋਣਗੇ, ਕੋਈ ਲੰਗ ਮਾਰਦੀ ਹੋਵੇ ਆਪਾਂ ਵਾਪਸ ਲੈ ਲਾਂਗੇ।
ਹਾਂਜੀ,
ਹੋਰ ਦੱਸੋ।
ਠੀਕ ਹੈ ਜੀ। ਟੀਕਾ ਕਿਹੜੀ ਦੇ ਭਰਾ ਜੀ ਹੋਰ?
ਟੀਕਾ ਲਾਸਟ ਵਾਲੀ ਦੇ ਭਰਾ ਇੱਕ ਬਾਈ ਐਸ ਇਹਦੇ ਭਰਾਇਆ ਹੋਇਆ ਹੈਗਾ।
ਇੱਕ ਇਹਦੇ ਭਰਾ, ਠੀਕ ਹੈ ਜੀ।
ਹਾਂ,
ਇਹ ਕਿੰਨਾ ਟਾਈਮ ਹੋ ਗਿਆ ਜੀ ਭਰੇ ਨੂੰ?
ਇਹਦੇ ਅੱਜ ਹੋ ਗਏ ਬਾਈ 18 ਦਿਨ ਜੀ।
18 ਦਿਨ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਇਹ ਦੋਵੇਂ ਵੱਛੀਆਂ ਦੇ ਟੀਕੇ ਭਰੇ ਹੋਏ ਹੈਗੇ।
ਇਹ ਹੋਰ ਕਿਹੜੀ ਦੇ ਭਰਾ ਜੀ? ਹਾਂਜੀ,
ਤੇ ਬਾਕੀ AI ਕਰਨ ਵਾਲੀਆਂ ਨੇਗੀਆਂ, ਜਨਵਰੀ ਚ AI ਹੋ ਜੂ ਵੱਛੀਆਂ ਦੀ।
ਠੀਕ ਹੈ ਜੀ।
ਕੁਆਲਿਟੀ ਚੰਗੀ ਹੈਗੀ ਤੇ ਮਦਰ ਮਿਲਕ ਇਹਨਾਂ ਦਾ 32 ਕਿਲੋ ਤੋਂ ਸਟਾਰਟ ਹੈਗਾ ਤੇ 37 38 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ।
ਠੀਕ ਹੈ ਜੀ।
ਮੰਨ ਲਾ ਅੱਜ ਹੀ ਸੁਬਾਹ ਆਈਆਂ ਸੀ ਬਾਈ ਆਪਣੇ ਕੋਲੇ ਫਾਰਮ ਚੋਂ, ਆਪਣੇ ਕੋਲੇ ਸਾਰੀ ਵੀਡੀਓ ਹੈਗੀ ਹੈਗੀ A to Z।
ਠੀਕ ਹੈ ਜੀ। ਠੀਕ ਹੈ ਜੀ।
ਸੁਬਾਹ ਆਪਣੇ ਕੋਲੇ ਇਹ 10 ਵਜੇ ਆਈਆਂ ਸੀਗੀਆਂ।
ਕੱਲੀ ਕੱਲੀ ਬੱਸ ਦੀ ਡਿਟੇਲ ਹੈਗੀ ਜੀ।
ਹਾਂ, ਕੱਲੀ ਕੱਲੀ ਦੀ ਡਿਟੇਲ ਹੈਗੀ ਆ। ਹੁਣ ਥੋੜਾ ਜਿਹਾ ਨਮਾਈਆਂ ਕਰਕੇ ਇੱਕ ਤਾਂ ਕੰਬਦੀਆਂ ਨੇਗੀਆਂ ਹਨਾ, ਕਿਉਂਕਿ ਗੋਹਾ ਗੱਪਾ ਬਾਹਲਾ ਲੱਗਿਆ ਹੁੰਦਾ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਜੇ ਸਾਰਾ ਲਾਟ ਲੈਣਾ ਫਿਰ ਰੇਟ ਤੁਹਾਨੂੰ ਦੱਸ ਦਿੱਤਾ। ਜੇ ਕੱਲੀ ਕੱਲੀ ਲੈਣੀ ਆ ਬਾਈ ਕਹਿੰਦਾ ਫਿਰ ਉਹਦਾ ਅਲੱਗ ਰੇਟ ਹੋਊਗਾ ਜੀ। ਲਓ ਜੀ।
ਤੇ ਬਾਕੀ ਬਾਈ ਜਿਹੜਾ ਕੋਈ ਫਿੱਟ ਕਰੂਗਾ ਕੱਲੀ ਕੱਲੀ, ਉਹਦੀ ਸਕਰੀਨਸ਼ਾਟ ਲੈ ਕੇ ਭੇਜ ਦੇ ਮੈਨੂੰ, ਟਿੱਕ ਲਾ ਕੇ ਵੀ ਆਪਾਂ ਆਹ ਫਿੱਟ ਕੀਤੀ ਹੈਗੀ ਹਨਾ।
ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਨੰਬਰ ਦੱਸ ਦਿੰਦੇ ਪਹਿਲੀ ਗੱਲ ਸਾਰਿਆਂ ਦੇ।
ਤੇ ਆਪ
ਆਹ 1 ਨੰਬਰ, 2 ਨੰਬਰ, ਆਹ ਜਰਸੀ।
ਨੰਬਰਾਂ ਦੇ ਵਿੱਚੋਂ ਬਾਈ ਕੋਈ ਗੱਲ ਹੀ ਨਹੀਂ ਗੀ, ਸਕਰੀਨਸ਼ਾਟ ਮਾਰ ਕੇ ਜਦੋਂ ਅਗਲਾ ਭੇਜੂਗਾ ਆਪਾਂ ਨੂੰ ਹਨਾ, ਟਿੱਕ ਕਰਕੇ ਭੇਜ ਦੇ ਉਹਦੇ ਤੇ, ਆਪਾਂ ਅਗਲੇ ਨੂੰ ਉਹਦਾ ਰੇਟ ਦੱਸ ਦਾਂਗੇ ਜੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਸੇ ਦੀ ਕੱਲੀ ਦੀ ਅਗਲੇ ਨੂੰ ਵੀਡੀਓ ਪਾ ਦਾਂਗੇ WhatsApp ਤੇ।
ਤੇ ਆਹ ਜਰਸੀ ਦਾ ਜੀ ਊਂ ਵੈਸੇ?
ਤੇ ਜਿਵੇਂ ਜਰਸੀ ਹੈਗੀ ਬਾਈ, ਇਹਦਾ ਵੀ 30,000 ਰੁਪਿਆ ਰੇਟ ਹੈਗਾ।
ਠੀਕ ਹੈ ਜੀ।
ਇਹਦੀ ਮਦਰ 27 28 ਕਿਲੋ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ, 7, 8, 9, 10।
ਤੇ ਕੁਆਲਿਟੀ ਬਾਈ ਬਹੁਤ ਜ਼ਿਆਦਾ ਚੰਗੀ ਹੈ ਕਿ ਬਾਕੀ ਵੱਛੀਆਂ ਦੇ ਫੇਸ ਦੇਖ ਲਓ, ਛੋਟੇ ਫੇਸ ਆਗੇ।
ਹਾਂਜੀ ਹਾਂਜੀ। ਲਓ ਜੀ, ਠੀਕ ਹੈ ਜੀ।
ਲਓ ਜੀ,
ਤੇ ਕੁਆਲਿਟੀ ਪੂਰੀ ਟੌਪ ਆ ਵੱਛੀਆਂ ਦੀ,
ਚੈੱਕ ਕਰ ਸਕਦੇ ਭਰਾ। ਠੀਕ ਹੈ ਨਾ ਬਾਈ?
ਬਿਊਟੀ ਬਥੇਰੀ ਆ ਵੱਛੀਆਂ ਦੇ ਵਿੱਚ ਤੇ ਹਾਈਟ ਲੈਂਥ ਵੱਛੀਆਂ ਦੇ ਲੈਗ ਸਕੋਰ ਬਹੁਤ ਮਜ਼ਬੂਤ ਨੇਗੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਵੱਛੀਆਂ ਦੀ ਕੁਆਲਿਟੀ ਹੈ ਜਿਹੜੀ ਹਾਈ ਹੈਗੀ, ਨਾਰਮਲ ਵੱਛੀਆਂ ਨਹੀਂ ਹੈਗੀਆਂ।
ਹਾਂਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਬਾਈ ਕੋਲ 14 ਨਗ ਆ, 14 ਨਗਾਂ ਚੋਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਤੀ। ਬਾਈ ਕੋਲ ਥੋੜਾ ਟਾਈਮ ਘੱਟ ਸੀ ਕਿਉਂਕਿ ਇਹਨਾਂ ਨੂੰ ਸਾਂਭਣਾ ਹੀ ਪੈਂਦਾ।
ਕਿਉਂਕਿ ਬਾਈ ਸ਼ਾਮ ਦਾ ਟਾਈਮ ਆ, ਹੁਣ ਆਪਾਂ ਮਿਲਕਿੰਗ ਇੱਕ ਤੋਂ ਬਾਅਦ ਫਾਰਮ ਜ਼ਿਆਦਾ ਸ਼ੁਰੂ ਕਰਨੀ ਹੈਗੀ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ ਹਾਂਜੀ, ਨਹੀਂ ਆਪਾਂ ਕੱਲੀ ਕੱਲੀ ਦੀ ਵੀਡੀਓ ਤੋਰ ਕੇ ਬਣਾਉਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਭਰਾ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਾਟ ਇੱਕ ਵਾਰ ਫਿਰ ਦੱਸ ਦਿਓ ਜੀ ਸਾਰਾ ਲਾਟ ਜੇ ਕਿਸੇ ਨੇ ਲੈਣਾ ਇਕੱਠਾ।
ਜੇ ਕੋਈ ਕਿਸੇ ਨੇ 14 ਦੀਆਂ 14 ਵੱਛੀਆਂ ਲੈ ਲਈਆਂ ਬਾਈ, ਆਪਦਾ ਡਿਵਾਈਡ ਕਰਕੇ ਦੇਖ ਲੈ ਰੇਟ ਬਹੁਤ ਹੀ ਘੱਟ ਰੇਟ ਤੇ ਹੈਗਾ ਅੱਜ ਆਪਣਾ ਜਿਹੜਾ ਆਫਰ ਚੱਲਦਾ ਹੈਗਾ।
ਹਾਂਜੀ ਹਾਂਜੀ
14 ਵੱਛੀਆਂ 3,20,000 ਦੇ ਵਿੱਚ, ਚਾਹੇ 500 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦਾਂਗੇ ਜੀ, ਚਾਹੇ 500 ਕਿਲੋਮੀਟਰ ਮੰਗਵਾ ਲੇ ਬੰਦਾ ਆਪਣੇ ਤੋਂ।
ਹਾਂਜੀ। ਲਓ ਭਰਾ, ਬਾਈ ਆਫਰ ਕਰਤਾ ਬਾਈ ਨੇ। ਲਓ ਜੀ, 3 ਲੱਖ ਦੀ।
ਪੰਜਾਬ, ਰਾਜਸਥਾਨ ਤੇ ਹਰਿਆਣਾ।
ਹਾਂਜੀ, ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਕਿੰਨੇ ਕੁ ਦੀ ਪਏਗੀ ਜੀ ਆਪਣਾ?
ਬਾਈ ਇਹ 3,20,000 ਦੇ ਹਿਸਾਬ ਨਾਲ ਲਾਉਣੇ ਹੈਗੇ ਤਾਂ ਐ ਮੰਨ ਕੇ ਚਲੋ ਵੀ 23,000 ਦਾ ਪੀਸ ਹੀ ਪੈਂਦਾਗਾ,
ਹਾਂਜੀ, ਲਓ ਜੀ, ਬਹੁਤ ਭਾਅ ਨਾਲ ਬਾਈ ਕਹਿੰਦਾ ਨਾਲੇ ਪਹੁੰਚ।
ਉਹ ਵੀ ਵਿਦ ਪਹੁੰਚ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਇਹਦੇ ਕੋਈ ਖਰਚਾ ਵੀ ਹੈ ਨਹੀਂ ਉੱਪਰ।
ਬਾਕੀ ਅਗਲਾ ਖਰਚਾ ਵੀ ਹੈ ਨਹੀਂ ਜੀ। ਠੀਕ ਹੈ ਜੀ,
AI ਦੇ ਕਾਬਲ ਨੇ, ਕੁਆਲਿਟੀ ਪੂਰੀ ਟੌਪ ਆ, ਥਣਾ ਥੁਣਾ ਦੀ ਫੁੱਲ ਗਾਰੰਟੀ ਆਪਣੀ, ਚਾਰ ਹੀ ਥਣ ਹੋਣਗੇ।
ਠੀਕ ਹੈ ਜੀ, ਠੀਕ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.